ਨਹੀਂ ਭਾਜੀ, ਇਦਾਂ ਨਹੀਂ ਹੋ ਸਕਦਾ। ਵੋਟਾਂ ਸਾਰਿਆਂ ਨੇ ਪਾਈਆਂ ਵਾ, ਇਹਨਾਂ ਨੇ ਬੇਈਮਾਨੀ ਘੁਟਾਲਾ ਕੀਤਾ ਵਾ। ਤੇ ਸਰਕਾਰਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਗਰੀਬਾਂ ਤੇ ਇੰਨਾ ਜ਼ੁਲਮ ਨਾ ਕਰੋ, ਸਾਨੂੰ ਵੀ ਜਿੱਤਣ ਦਾ ਮੌਕਾ ਦਿਓ। ਸਾਡੇ ਪ੍ਰਚਾਰ ਜਿਹੜਾ ਉੱਤੇ ਤੱਕ ਫੈਲਿਆ ਵਾ ਤੇ ਇਹਨਾਂ ਲੋਕਾਂ ਨੇ ਸਾਡਾ ਪ੍ਰਚਾਰ ਦੱਬਣ ਦੀ ਕੋਸ਼ਿਸ਼ ਕਰਨੀ ਹੈ ਜੇ ਕੀਤੀ ਤੇ। ਦੇਖੋ, ਹੁਣ ਆਪਾਂ ਆ ਗਏ ਤੇ ਹੁਣ ਆਪਾਂ ਜਿੱਤ ਕੇ ਦਿਖਾਵਾਂਗੇ। ਇੱਥੋਂ ਗੇਟ ਤੋਂ ਐਂਟਰੀ ਨਾ ਨਾ ਕਰਕੇ ਆਏ ਤੇ ਬਾਹਰ ਚਿੱਕੜ 'ਚ ਨਹਾਵਾਂਗੇ।
ਆਜ਼ਾਦ ਉਮੀਦਵਾਰ ਨੀਟੂ ਸ਼ਟਰਾਂਵਾਲਾ ਕਾਊਂਟਿੰਗ ਸੈਂਟਰ ਦੇ ਉੱਪਰ ਪਹੁੰਚੇ ਨੇ, ਆਪਣੇ ਬੇਟੇ ਨੂੰ ਨਾਲ ਲੈ ਕੇ ਆਏ ਨੇ। ਨੀਟੂ ਜੀ, ਕੀ ਲੱਗਦਾ ਇਸ ਵਾਰ ਉਮੀਦ ਹੈ?
ਜਿੱਤਾਂਗੇ, ਪੱਕੀ ਗੱਲ ਵਾ, ਜੇ ਬੇਈਮਾਨੀ ਨਾ ਕਰ ਸਕਣ। ਇਹ ਇਹਨਾਂ ਨਾਲ ਬੇਈਮਾਨੀ ਕੀਤੀ ਤੇ ਫਿਰ ਅਸੀਂ ਹਾਰ ਜਾਣਾ। ਇਹ ਬੇਈਮਾਨੀ ਸਾਡੇ ਨਾਲ ਸ਼ੁਰੂ ਤੋਂ ਹੁੰਦੀ ਆਈ ਆ, ਕਿਉਂਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਦਿੱਤਾ। ਸਾਡਾ ਮਤਦਾਨ ਅਕਲ ਦਾ ਦਾਨ, ਜਿਹੜਾ ਵੋਟ ਦਾ ਦਾਨ ਹੈ, ਇਹ ਅਸੀਂ ਪੈਸੇ ਲੈ ਕੇ ਨਹੀਂ ਲਈ। ਅਸੀਂ ਕੋਈ ਕਿਸੇ ਨੂੰ ਸ਼ਰਾਬ ਨਹੀਂ ਦਿੱਤੀ, ਕਿਸੇ ਨੂੰ ਸੂਟ ਨਹੀਂ ਵੰਡੇ, ਕਿਸੇ ਨੂੰ ਬਦਾਮ ਨਹੀਂ ਵੰਡੇ, ਕਿਸੇ ਨੂੰ ਮਠਿਆਈ ਨਹੀਂ ਵੰਡੀ, ਕਿਸੇ ਨੂੰ ਆਪਾਂ ਕਹੀਏ ਬਹੁਤ ਚੀਜ਼ਾਂ ਨਹੀਂ ਵੰਡੀਆਂ। ਸਾਡੇ ਕੋਲ ਤੇ ਇਮਾਨਦਾਰੀ ਆ। ਇਹ ਸੁੱਚੀਆਂ ਸਾਚੀਆਂ ਵੋਟਾਂ ਜਿਹੜੀਆਂ ਮੈਨੂੰ ਪਈਆਂ।
ਪਹਿਲੇ ਰਾਊਂਡ 'ਚ ਤੁਹਾਨੂੰ 7 ਵੋਟਾਂ ਨਿਕਲੀਆਂ ਸੀਗੀਆਂ ਤੁਹਾਡੀਆਂ, ਹੁਣ ਚੌਥਾ ਰਾਊਂਡ ਚੱਲ ਰਿਹਾ, ਅਜੇ ਅਪਡੇਟ ਹੋਣਾ।
90 ਵੋਟਾਂ ਆਈਆਂ ਜੀ।
90 ਵੋਟਾਂ ਪੈ ਗਈਆਂ ਨੇ। ਤੁਹਾਨੂੰ ਕੀ ਲੱਗਦਾ ਵੀ ਐਰਕੀ ਜਿੱਤ ਹੋਊਗੀ, ਕਿਉਂਕਿ ਬਹੁਤ ਵੱਡੀ ਲੀਡ ਹੋਊਗੀ?
ਜੇ ਆਪਾਂ ਹਾਰ ਗਏ, ਸਮਝੋ ਬੇਈਮਾਨੀ ਹੋਈ ਆ, ਤੇ ਜੇ ਆਪਾਂ ਜਿੱਤ ਗਏ ਫਿਰ ਸਹੀ ਆ।
ਨਹੀਂ, ਵੋਟਾਂ ਨਹੀਂ ਪਾਈਆਂ ਹੋਣਗੀਆਂ ਲੋਕਾਂ ਨੇ, ਤਾਂ ਵੀ ਤਾਂ ਹਾਰ ਹੋ ਸਕਦੀ।
ਨਹੀਂ ਭਾਜੀ, ਇਦਾਂ ਨਹੀਂ ਹੋ ਸਕਦਾ। ਵੋਟਾਂ ਸਾਰਿਆਂ ਨੇ ਪਾਈਆਂ ਵਾ, ਇਹਨਾਂ ਨੇ ਬੇਈਮਾਨੀ ਘੁਟਾਲਾ ਕੀਤਾ ਵਾ।
ਤੁਹਾਨੂੰ ਕਿੱਦਾਂ ਲੱਗਦਾ?
ਲੱਗਦਾ ਇਹਨਾਂ ਨੇ ਇਹ ਬੜੇ ਤਕੜੇ ਘੁਟਾਲੇਬਾਜ਼ ਆ। ਸੋ ਸਰਕਾਰਾਂ ਦੇ ਮਰਜ਼ੀ ਆ ਜੀ। ਦੇਖੋ, ਉੱਤੇ ਸਰਕਾਰ ਹੋਰ ਆ, ਥੱਲੇ ਹੋਰ ਆ। ਤੇ ਸਰਕਾਰਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਗਰੀਬਾਂ ਤੇ ਇੰਨਾ ਜ਼ੁਲਮ ਨਾ ਕਰੋ, ਸਾਨੂੰ ਵੀ ਜਿੱਤਣ ਦਾ ਮੌਕਾ ਦਿਓ। ਅਸੀਂ ਵੀ ਜਿੱਤ ਅਸੀਂ ਵੀ
ਪ੍ਰਚਾਰ ਵਿੱਚ ਵੀ ਤਾਂ ਕਮੀ ਰਹਿ ਸਕਦੀ ਆ।
ਨਹੀਂ ਭਾਜੀ, ਪ੍ਰਚਾਰ 'ਚ ਕੋਈ ਕਮੀ ਨਹੀਂ ਹੋ ਸਕਦੀ ਸਰ। ਸਾਡੇ ਪ੍ਰਚਾਰ ਜਿਹੜਾ ਉੱਤੇ ਤੱਕ ਫੈਲਿਆ ਵਾ ਤੇ ਇਹਨਾਂ ਲੋਕਾਂ ਨੇ ਸਾਡਾ ਪ੍ਰਚਾਰ ਦੱਬਣ ਦੀ ਕੋਸ਼ਿਸ਼ ਕਰਨੀ ਹੈ ਜੇ ਕੀਤੀ ਤੇ। ਅਸੀਂ ਤੇ ਵੈਸੇ ਹਾਰਨਾ ਨਹੀਂ ਸੀਗਾ, ਪਰ ਇਹਨਾਂ ਕਰਕੇ ਹਾਰਾਂਗੇ।
ਫਰਕ ਬਹੁਤ ਹੈ ਨਾ, ਇੱਕ ਪਾਸੇ 18,000 ਦੀ ਲੀਡ ਲੈ ਗਏ ਨੇ ਮਹਿੰਦਰ ਭਗਤ, ਤੁਹਾਨੂੰ ਸਿਰਫ ਅਜੇ 90 ਪਈਆਂ ਨੇ।
ਦੇਖੋ, ਹੁਣ ਆਪਾਂ ਆ ਗਏ ਤੇ ਹੁਣ ਆਪਾਂ ਜਿੱਤ ਕੇ ਦਿਖਾਵਾਂਗੇ। ਇੱਥੋਂ ਗੇਟ ਤੋਂ ਐਂਟਰੀ ਨਾ ਨਾ ਕਰਕੇ ਆਏ ਤੇ ਬਾਹਰ ਚਿੱਕੜ 'ਚ ਨਹਾਵਾਂਗੇ, ਇਹ ਗਰੰਟੀ ਪੱਕੀ ਆ।
ਚਿੱਕੜ 'ਚ ਮਤਲਬ?
ਚਿੱਕੜ 'ਚ ਨਹਾ ਕੇ ਜਾਵਾਂਗੇ ਬਾਹਰ, ਚਿੱਕੜ ਚਿੱਕੜ 'ਚ ਲੰਮੇ ਪੈਣਾ ਆਪਾਂ ਜਾ ਕੇ। ਇਸ ਤੋਂ ਬਾਅਦ ਇਹੀ ਹਾਲ ਆ, ਕਿਉਂਕਿ ਗਰੀਬਾਂ ਦੀ ਕੋਈ ਆਵਾਜ਼ ਨਹੀਂ ਸੁਣਦਾ। ਇਹ ਦੇਖੋ, ਜਿੱਤ ਕੇ ਇਹਨਾਂ ਨੇ ਪਤਾ ਨਹੀਂ ਕਿੱਥੇ ਨਿਕਲ ਜਾਣਾ, ਕਿੱਥੇ ਨਹੀਂ। ਕੋਈ ਹੁਣ ਮੈਂ ਜਦ ਕੋਈ ਕਿਸੇ ਦਾ ਰੁਮਾਲ ਗਵਾ ਜਾਂਦਾ, ਉਹ ਜਾ ਕੇ ਥਾਣੇ ਮੇਰੇ ਕੰਪਲੇਂਟ ਕਰ ਦਿੰਦਾ ਵਾ। ਕਿਸੇ ਦਾ ਸਾਈਕਲ ਹਿਲ ਜਾਂਦਾ, ਚੱਕਾ ਹਿਲ ਜਾਂਦਾ, ਉਹ ਚੱਲ ਜਾਂਦਾ। ਕਿਸੇ ਦਾ ਰੁਮਾਲ ਡਿੱਗ ਪੈਂਦਾ, ਉਹ ਜਾ ਕੇ। ਮੈਂ ਤੇ ਕਿ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਪੱਕੀ FIR copy ਤੇ ਮੇਰਾ ਨਾਮ ਲਿਖ ਦਿਓ, ਨੀਟੂ ਸ਼ਟਰਾਂਵਾਲਾ। ਤੇ ਜੋ ਕੁਛ ਵੀ ਕਿਸੇ ਗੱਡੀ 'ਚ ਪੈਟਰੋਲ ਹੀ ਮੁੱਕ ਜਾਂਦਾ ਤੇ ਸ਼ਾਇਦ ਨੀਟੂ ਦੀ ਕਾਰਸ਼ਾਨੀ ਨਾ ਹੁੰਦੀ ਹੋਵੇ, ਕਿਉਂਕਿ ਗੱਡੀ 'ਚ ਚਲਾਉਂਦੇ ਨਹੀਂ ਲੋਕ ਇੱਥੇ।
ਤੁਹਾਡੇ ਤੇ ਕੋਈ ਇਹੋ ਜਿਹੇ ਇਲਜ਼ਾਮ ਲੱਗੇ ਨੇ?
ਬੜੇ ਇਲਜ਼ਾਮ ਲੱਗ ਰਹੇ, ਲੋਕੀ ਤੇ ਪੈਸੇ ਇਕੱਠੇ ਕਰ ਰਿਹਾ, ਫਲਾਨ ਇਕੱਠੇ ਕਰ ਰਿਹਾ। ਮੈਂ ਤਾਂ ਕੁਛ ਕੁਛ ਕਹਿੰਦਾ ਨਹੀਂ, ਜੇ ਕੋਈ ਰੁਪਈਆ ਦਿੰਦਾ ਮੈਂ ਉਹ ਵੀ ਲੈ ਰਿਹਾ। ਲੋਕਾਂ ਦੀ ਸਪੋਰਟ ਮਿਲ ਰਹੀ ਹੈ ਤੇ ਆ ਵੱਡੀਆਂ ਪਾਰਟੀਆਂ ਪਤਾ ਨਹੀਂ ਕਿਉਂ ਡਰੀ ਜਾਂਦੀਆਂ ਮੇਰੇ ਤੋਂ। ਮੈਨੂੰ ਇਹ ਆ ਕਿ ਮਾਰਨ ਦੀ ਧਮਕੀਆਂ ਆ ਰਹੀਆਂ, ਕਦੀ ਕੁਝ ਕਦੀ ਕੁਝ। ਮੈਂ ਝੂਠ ਨਹੀਂ ਮਾਰਦਾ, ਮੈਂ ਸੱਚ ਕਹਿਣਾ ਪਿਆ ਵਾਂ। ਇਹ ਜਿੱਦਾਂ ਸਿੱਧੂ ਮੂਸੇ ਨੂੰ ਮਰਵਾਉਣ ਵਾਲੇ ਕੌਣ ਸੀਗੇ? ਸਰਕਾਰਾਂ। ਇਹ ਸਰਕਾਰਾਂ ਨੇ ਮਰਵਾਇਆ ਸਿੱਧੂ ਮੂਸੇਵਾਲਾ, ਉਹਦਾ ਮਰਨਾ ਨਹੀਂ ਸੀਗਾ। ਉਹ ਮਾਂ ਦਾ ਪੁੱਤ ਕਿੱਥੋਂ ਮਰਨਾ ਸੀਗਾ? ਇਹਨਾਂ ਨੇ ਮਰਵਾ ਬਨਬੂ ਦਿੱਤਾ ਬਸ। ਇਹਨਾਂ ਨੇ ਹੁਣ ਕੀ ਕਰ ਲੈਣਾ? ਕਿਸੇ ਨੇ ਕੀ ਕਰਨਾ? ਕਿਸੇ ਨੇ ਬਾਤ ਚੱਕੀ, ਕਿਸੇ ਨੇ ਨਹੀਂ ਚੱਕੀ। ਇਸ ਕਰਕੇ ਕਿ ਇਹ ਬੰਦਾ ਇਹ ਬਣ ਮੈਂ ਨਾ ਮੰਤਰੀ ਬਣੂਗਾ ਤੇ ਇਹ ਬਣੂਗਾ ਜੀ।
ਅੱਜ ਬੇਟੇ ਨੂੰ ਨਾਲ ਲੈ ਕੇ ਆਏ ਹੋ?
ਇਹ ਮੰਤਰੀ ਬਣਾ ਕੇ ਛੱਡਾਂਗੇ ਜੀ।
ਇਹਨੂੰ ਮੰਤਰੀ ਬਣਾ ਕੇ ਛੱਡੋਗੇ?
ਭਾਜੀ।
ਤਾਂ ਇਹ ਨੇ ਨੀਟੂ ਸ਼ਟਰਾਂਵਾਲਾ, ਜਿਹੜੇ ਕਹਿੰਦੇ ਨੇ ਕਿ ਹੁਣ ਤੱਕ ਇਹਨਾਂ ਨੂੰ 90 ਵੋਟਾਂ ਪਈਆਂ ਨੇ, ਆਜ਼ਾਦ ਉਮੀਦਵਾਰ ਨੇ। ਅਜੇ 4 ਰਾਊਂਡ ਦੀ ਕਾਊਂਟਿੰਗ ਹੋਈ ਹੈ, 13 ਰਾਊਂਡ ਦੀ ਕਾਊਂਟਿੰਗ ਜਿਹੜੀ ਹੈ ਟੋਟਲ ਹੋਣੀ ਹੈ। 9 ਰਾਊਂਡ ਅਜੇ ਬਾਕੀ ਨੇ, ਉਸ ਦੇ ਵਿੱਚੋਂ ਕੀ ਕੁਝ ਨਿਕਲ ਕੇ ਆਉਂਦਾ ਇਹ ਦੇਖਣਾ ਬਹੁਤ ਅਹਿਮ ਆ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post punjabi.